ਠੀਕ ਹੈ ਜੀ। ਬਾਪੂ ਲੱਗ
ਸਿੱਧੀ ਹੋ ਕੇ ਖੜਾ।
ਤੇ ਲੋ ਜੀ ਬਾਈ, ਅੱਜ ਆਪਾਂ ਜਸਨਾਜ ਕੌਰ ਦਾ ਦੂਜਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਾਂ ਤੇ ਪੂਰੀ ਤਿਆਰੀ ਵਿੱਚ ਹੈ ਕੰਮ। ਜੱਸੇ ਪੁੱਤ, ਸਤਿ ਸ਼੍ਰੀ ਅਕਾਲ ਤਾਂ ਕਰ ਦੋ ਸਾਰਿਆਂ ਨੂੰ। ਹੈਂ, ਹੁਣ ਬਾਈ ਦੇਖ ਰਹੀ ਆਲੇ ਦੁਆਲੇ ਜਿਹੜੇ ਖੜੇ ਆ ਸਭ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਤੇ ਆਜੋ ਬਈ, ਕੇਕ ਕੱਟੀ। ਜੱਸ ਪੁੱਤ, ਖੜੀ ਹੋ ਜਾ ਪੁੱਤ, ਖੜੇ ਹੋ ਜਾਓ। ਤੇ ਬਾਈ ਦੋ ਸਾਲ ਦੀ ਹੋ ਗਈ ਉਹਨੇ। ਪਿਛਲੇ ਸਾਲ ਵੀ ਆਪਾਂ ਨੇ ਬਲੌਗ ਪਾਏ ਸੀ ਇਹਦਾ ਪਹਿਲੇ ਜਨਮ ਦਿਨ ਤੇ। ਹਾਂ ਜੱਸੇ, ਕਿਆ ਹੈ ਅੱਜ ਤੇਰਾ?
ਹੈਪੀ ਟੂ you.
ਕਿਆ ਹੈ ਅੱਜ? ਲੈ ਬਾਈ, ਇਹਨੂੰ ਆਪਣੀ ਬਿੱਲੀ ਦੇਖਦੇ ਆ ਅੱਜ। ਅੱਜ ਇਹਨੂੰ ਗਿਫਟ ਆ ਗਏ ਖਾਸੇ। ਉਹ ਤੇਰੀ, ਉਹ ਕਿਆ ਕਰਦੀ ਐ ਇਹ? ਮੈਂ ਆਉਂ ਕਰਦੀ ਐ। ਸਤਿ ਸ਼੍ਰੀ ਅਕਾਲ ਤਾਂ ਕਰੀ ਨਹੀਂ ਪੁੱਤ ਤੈਂ। ਉਹ ਤੇਰੀ, ਉਹ ਤੇਰੀ, ਮੈਂ ਆਉਂ। ਬਾਈ ਗਿਫਟ ਆ ਗਏ ਇੱਕ। ਆਹਾ ਇਸੇ ਗੁੱਡੀ ਕੌਣ ਲੈ ਕੇ ਆਇਆ? ਕੌਣ ਉਹ? ਕੌਣ? ਨਾਨ ਕੀਰਤੀ ਲੈ, ਨਾਨੀ ਲੈ ਕੇ ਆਈ ਪੁੱਤ। ਹਾਂ ਹਾਂ, ਨਾਨੀ ਲੈ ਕੇ ਆਈ ਆ। Thank you ਤਾਂ ਕਹਦੇ।
ਹੁਣ ਨਹੀਂ ਕਹਿਣਾ।
ਉਹ ਤੇਰੀ, ਚਲੋ ਚਲੋ, ਕੱਟੀਏ ਭਾਈ ਕੇਕ। ਚਲੋ ਜੀ, ਮੂੰਹ ਮਾਰ ਦੇ ਜ਼ੋਰ ਨਾਲ। ਉਹ ਤੇਰੀ, ਜ਼ੋਰ ਨਾਲ ਮਾਰ, ਜ਼ੋਰ ਨਾਲ ਮਾਰ ਦੇ ਪੁੱਤ।
ਹੈਪੀ ਟੂ you ਕਰਦੇ।
ਉਹ ਤੇਰੀ, ਦੇਖੀ ਥੁੱਕ ਨਾ ਗੇਰ ਉੱਪਰ। ਨਹੀਂ ਭਾਈ, ਚੱਲ ਮਾਰ ਜ਼ੋਰ ਨਾਲ, ਮੈਂ ਵੀ ਮਾਰ ਦੇ। ਚਲੋ ਮਾਰ ਦੇ। ਚਲੋ ਜੀ, ਤਾੜੀਆਂ ਮਾਰ ਦੋ, ਤਾੜੀਆਂ, ਤਾੜੀਆਂ, ਤਾੜੀਆਂ ਮਾਰ ਦੋ ਜੀ। ਕਿਤੇ ਤੂੰ ਵੀ ਖੜ ਜਾ ਬੁਕੇ। ਆ ਭਾਈ ਦੀ ਸਹੇਲੀ ਆ, ਬੈਸਟ ਫਰੈਂਡ ਹੈ ਇਹਦੀ। ਤੇ
ਇੱਥੇ ਖੜ ਜਾਓ ਦੋ ਮਿੰਟ ਹੋ ਕੇ।
ਜੱਫੀ ਦਾ ਪਾਲਾ ਕੀਰਤੀ ਨੂੰ ਪੁੱਤ। ਹੱਗੀ ਕਰ ਦੇ ਦੀਦੀ ਨੂੰ, ਹੱਗੀ ਕਰ ਦੋ। ਹਾਂ, ਕਹਿ ਦੀਦੀ ਹੈਪੀ ਬਰਥਡੇ ਕਹਿ ਦੇ। ਹੈਪੀ ਚੂਚੂ।
ਹੈਪੀ ਟੂ you.
ਤੇ ਤੇ ਬਾਈ ਜੱਸ ਦੇ ਨਾਨਾ ਨਾਨੀ ਪਹੁੰਚੇ ਸਪੈਸ਼ਲ ਤੌਰ ਤੇ ਜਨਮ ਦਿਨ ਮਨਾਉਣ ਅੱਜ। ਲਓ ਜੀ, ਲਓ ਜੀ। ਤਾੜੀਆਂ ਮਾਰ ਦਿਓ ਜੱਸੂ, ਤਾੜੀਆਂ ਮਾਰ ਦਿਓ।
ਇਸ ਤਾੜੀਆਂ।
ਚਲੋ ਜੀ। ਹਾਂ, ਇਹ ਰਲਜ ਗਈ ਅੱਜ ਵੀ ਹੋ ਕਿਆ ਰਿਹਾ। ਅੱਜ ਗਰਾਹੀ ਇਕੱਠੀ ਕਰ ਲੈਣੀ ਬਾਈ ਇਹਨੇ। ਹਾਂ, ਰੱਖ ਲੈ ਪੁੱਤ।
ਦੇਖਿਓ ਤਾਂ ਮਾੜਾ ਹਾਂ।
ਚਲੋ ਬਾਈ, ਜੱਸੂ ਦੇ ਦਾਦਾ ਦਾਦੀ ਆ ਗਏ। ਲੈ ਭਾਈ,
ਹਾਂ ਪੁੱਤ।
ਬਾਪੂ।
ਬਾਪੂ।
ਪੈਸੇ ਵੀ ਲੈਣੇ ਆ? ਪੈਸੇ ਲੈਣੇ ਆ?
ਕਹਿ ਲੈਣੇ ਆ, ਕਹਦੇ ਕਿ ਲੈਣੇ ਆ।
ਲੈ ਫੜ।
ਨਾ, ਪੈਸੇ ਪੈਸੇ ਮੁਲਕ ਦੇਣੀ ਫੜਦੀ ਲੈ।
ਤਾੜੀਆਂ ਨਹੀਂ ਮਾਰਨੀਆਂ?
ਬੜੇ ਬੜਿਆ ਵੇ।
ਲੈ ਭਾਈ, ਤਾੜੀਆਂ ਤਾਂ ਮਾਰਦੇ ਪੁੱਤ,
ਰੱਖ ਰੱਖ ਕੇ ਮਾਰਦੇ ਤਾੜੀਆਂ। ਉਰੇ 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 ਰੱਖ ਕੇ ਤਾੜੀਆਂ ਮਾਰ।
ਤਾੜੀ ਮਾਰਦਾ। ਚਲੋ ਜੀ,
ਚਲੋ।
ਲੋ ਜੀ,
ਇੱਧਰ ਦੇਖੋ, ਆਇਓ ਇੱਕ ਮਿੰਟ ਦੇਖੋ।
ਆ ਮੂੰਹ ਸਾਫ਼ ਕਰ।
ਓਏ
ਲੋ ਜੀ, ਹੁਣ ਬਾਈ ਦਾਦੀਆਂ ਦੀ ਵਾਰੀ ਆ ਗਈ।
ਬੀਬੀ, ਇੱਧਰ ਦੇਖ।
ਲੈ ਜੀ,
ਦਾਦੀ ਪਰਨਾਨੀ।
ਦਾਦੀਆਂ ਦਾ ਚਾ ਪੜਦਾਦੀਆਂ ਭਾਈ, ਪੜਦਾਦੀਆਂ ਗਲਤ ਕਹਿ ਹੋ ਗਿਆ।
ਪਰਨਾਨੀ ਆ ਪੁੱਤ।
ਹਾਂ, ਆ ਆ ਦਾਦੀ ਆ ਜੀ, ਉਧਰ ਪੜਨਾਨੀ ਆ ਜੀ। ਲੈ ਭਾਈ, ਪਾ ਦੋ ਕੇਕ ਮੂੰਹ 'ਚ।
ਇੱਥੇ ਦੀ ਬਾਤ ਪੁੱਤ।
ਲੋ ਜੀ, ਵੀ ਤੂੰ ਵੀ ਪਾ ਦੇ ਭਾਈ।
ਸਾਰਾ ਕੇਕ ਖਾ ਰਿਹਾ ਭਾਈ।
ਚਲੋ ਜੀ, ਚਲੋ ਤਾੜੀਆਂ ਮਾਰ ਦੋ ਹੁਣ, ਤਾੜੀਆਂ ਮਾਰ ਦੋ।
ਚੱਲ ਪੁੱਤ, ਤਾੜੀ ਮਾਰ ਦੇ।
ਚਲੋ ਜੀ, ਲੈ ਭਾਈ,
ਲਓ ਜੀ, ਫੜ ਲਓ ਪੈਸੇ।
ਹਾਂ, ਜੱਸੇ ਚੰਗੇ ਫੋਟੋ।
ਲੈ ਭਾਈ, ਹੁਣ ਮਾਮੇ ਦੀ ਵਾਰੀ ਆ ਗਈ। ਚਲੋ ਜੀ,
ਹਾਂ, ਤਾੜੀ ਮਾਰ ਕੇ।
ਤਾੜੀਆਂ ਨਾ ਮਾਰਦੇ।
ਲੈ ਤਾੜੀਆਂ ਸਭ ਦੀ ਵਾਰ ਨੂੰ ਮਾਰਨੀਆਂ ਬਾਈ, ਐ ਨਹੀਂ ਕਰਨਾ।
ਚਲੋ ਜੀ।
ਚਲੋ ਜੀ।
ਆ ਜਾਓ ਹੁਣ, ਆ ਜਾਓ, ਆ ਜਾ ਪੁੱਤਰ ਇਹਨੂੰ, ਆ ਜਾ, ਆ ਜਾ।
ਕੀਰਤੀ ਨਾਲ ਖਿੱਚ ਫੋਟੋ, ਕੀਰਤੀ ਜੀ ਫੋਟੋ।
ਆ ਕੇ ਇੱਥੇ।
ਲੈ ਹੁਣ ਬਾਈ ਦੀ ਸਹੇਲੀ ਰਹਿ ਗਈ।
ਮਾੜਾ ਪਾ ਦੇਖਣੀ ਕਰਦੇ।
ਹਾਂ, ਚਲੋ ਜੀ,
ਇੱਧਰ ਦੇਖ ਪੁੱਤ, ਇਹ ਤੇ ਇੱਧਰ ਦੇਖੀ ਪੁੱਤ, ਪਿੱਛੇ ਨੂੰ ਹੋ ਜਾ, ਬਹਿ ਜਾ ਉੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਲੈ ਬਾਈ,
ਤਾੜੀਆਂ।
ਹਾਂ ਜੀ।
ਲੋ ਜੀ, ਜਨਮ ਦਿਨ ਮਨਾਤਾ ਅੱਜ ਆਪਾਂ ਨੇ।
ਕੀਰਤੀ ਨੂੰ ਦੇ ਦੇ ਪਾ ਦੇ।
ਲੰਮ।
ਲੋ ਜੀ ਬਾਈ, ਜਿਹੜਾ ਆਪਾਂ ਨੇ ਸੱਤ ਫੁੱਟਾ rotavtor ਪਾਇਆ ਦਾ ਜੀ, ਕੱਲ ਆਪਾਂ ਨੇ ਦੱਸਿਆ ਸੀ ਬਾਈ, ਇੱਕ ਬਾਈ ਨਾਲ ਦਾ ਫੋਨ ਆਇਆ ਸੀ, ਬਾਈ ਨਾਲ ਫੋਟੋ ਹੀ ਪਾਈ ਸੀ। ਬਾਈ ਕਹਿੰਦਾ ਵੀ ਠੀਕ ਆ ਬਾਈ, ਓਕੇ ਆ, ਵੀ ਭੇਜ ਦਿਓ, ਕੋਈ ਚੱਕਰ ਨਹੀਂ। ਕੰਡੀਸ਼ਨ ਤੁਸੀਂ ਦੇਖ ਲਓ ਬਾਈ ਵੀਡੀਓ 'ਚ, ਜਿਹਾ ਜਿਹਾ ਨਵਾਂ ਲੈ ਲਿਆ, ਜਿਹਾ ਜਿਹਾ ਆਹ ਲੈ ਲਿਆ, ਇੱਕੋ ਚੀਜ਼ ਆ। ਠੀਕ ਹੈ ਜੀ। ਬਾਪੂ ਲੱਗਿਆ ਹੋਇਆ ਜਾਮਣ ਨਾਲ ਪਾ ਲਿਆ ਸੀ, ਫਿਰ ਪਹਿਲਾਂ ਟਿਕਾਣਾ ਬਣਿਆ ਨਹੀਂ ਕੋਈ। ਤੇਈ ਮਾਡਲ ਆ ਬਾਈ, ਜਮਾਂ ਹੀ ਨਵਾਂ ਬ੍ਰਾਂਡ ਨੇ। ਬਾਈ ਨੇ ਫਿਰ ਟੈਂਪੂ ਭੇਜਤਾ ਲੋਡ ਕਰਕੇ, ਟੈਂਪੂ ਦੇ ਆਪਾਂ ਨੇ ਲਿਆ ਬਾਈ। ਬਸ ਬਹੁਤ ਆ ਜੀ, ਕਰ ਲਓ ਪਿੱਛੇ ਨੂੰ। ਬਾਪੂ ਬਾਈ ਗਰਮੋ ਗਰਮੀ ਹੋ ਗਿਆ। ਜਿਹੜੀ ਜ਼ੋਰ ਲੰਦੀ ਹੈ ਚੈਨ ਕੁੱਪੀ।
ਹੋਰ ਇੰਨਾ ਜ਼ੋਰ ਤਾਂ ਲੰਦੀ ਨਹੀਂ ਹੁੰਦੀ ਇਹ।
ਹੈਂ, ਹਾਂ, ਫਿਰ ਤਾਂ ਕੰਮ ਨਹੀਂ ਹੋਇਆ ਪੂਰਾ ਹਨਾ।
ਪਤਾ ਨਹੀਂ।
ਲੈ ਬਾਈ, ਆ rotavtor ਦੀਆਂ ਵੀ ਕਰਤੀਆਂ ਵਧਾਈਆਂ ਬਾਈ, ਮੁਬਾਰਕਾਂ ਬਾਈ ਜਿਹੜੇ ਬਾਈ ਨੇ ਲਿਆ।
ਟੈਂਪੂ ਦਾ ਨੰਬਰ ਨਹੀਂ।